ਤੇ ਫਿਰੋਜ਼ਪੁਰ ਦੇ ਪਿੰਡ ਫਿਰੋਜਸਾਹ ਦੇ ਵਿੱਚ ਗੋਲੀ ਚੱਲਣ ਦੀ ਘਟਨਾ ਵਾਪਰੀ ਹੈ, ਜਿਸ ਦੌਰਾਨ ਕਾਲੀ ਥਾਰ ਵਿੱਚ ਬੈਠੇ ਇੱਕ ਵਿਅਕਤੀ ਦੇ ਗੋਲੀ ਲੱਗਣ ਕਾਰਨ ਉਸ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਪਤਾ ਲੱਗਿਆ ਹੈ ਕਿ ਮ੍ਰਿਤਕ ਵਿਅਕਤੀ ਨਗਰ ਕੀਰਤਨ ਦੇ ਲਈ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਉਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਉਸ ਦੀ ਮੌਤ ਹੋ ਗਈ। ਉਸ ਨੂੰ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਡਾਕਟਰ ਵੱਲੋਂ ਪੋਸਟਮਾਰਟਮ ਕੀਤਾ ਜਾਵੇਗਾ।
ਡਾਕਟਰ ਸਾਹਿਬ, ਇੱਕ ਗੋਲੀ ਚੱਲਣ ਦਾ ਮਾਮਲਾ ਜਿਹੜਾ ਸਾਹਮਣੇ ਆਇਆ, ਕੀ ਆ ਮਾਮਲਾ, ਇਹ ਕਿੱਥੋਂ ਦਾ ਹੈ?
ਇਹ ਮਾਮਲਾ ਘਲਕੋਟ ਦਾ ਦੱਸਿਆ ਜਾ ਰਿਹਾ ਹੈ ਕਿ ਗੋਲੀ ਚੱਲਣ ਨਾਲ ਕਿਸੇ ਦੀ ਡੈਥ ਹੋਈ ਹੈ। ਬੋਡੀ ਨੂੰ ਲੈ ਕੇ ਆਏ ਹੈ ਜਿਹੜੇ ਆਸ-ਪਾਸ ਦੇ ਲੋਕ ਸੀ, ਉਹਨਾਂ ਦੇ ਕੋਈ ਘਰ ਦਾ ਨਹੀਂ ਆਇਆ ਤੇ ਬਾਕੀ ਜਾਂਚ ਤੋਂ ਬਾਅਦ ਪਤਾ ਚੱਲ ਪਾਇਆ ਕਿ ਜਿਹੜੀ ਡੈਥ ਹੈ ਉਹ ਗੋਲੀ ਲੱਗਣ ਕਾਰਨ ਹੋਈ ਹੈ ਜਾਂ ਕਿਸੇ ਹੋਰ ਕਾਰਨ ਤੋਂ ਹੋਈ ਹੈ। ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲ ਪਾਏਗਾ ਇਹ।
ਗੋਲੀ ਜਿਹੜੀ ਉਹ ਕਿੱਥੇ ਲੱਗੀ ਹੈ?
ਜੋ ਸੱਟ ਹੈ ਉਹ ਉਹਨਾਂ ਦੇ ਮੂੰਹ ਤੇ ਸੱਟ ਲੱਗੀ ਹੋਈ ਹੈ, ਤਾਂ ਇਹ ਗੋਲੀ ਲੱਗੀ ਹੈ ਨਹੀਂ, ਇਹ ਪੋਸਟਮਾਰਟਮ ਤੋਂ ਬਾਅਦ ਪਤਾ ਚੱਲ ਪਾਏਗਾ।
ਸਰ, ਫਾਇਰਿੰਗ ਦਾ ਮੈਟਰ ਸਾਹਮਣੇ ਆਇਆ ਹੈਗਾ ਸੀਗਾ ਸਰ, ਕੀ ਮੈਟਰ ਹੈਗਾ, ਜਿਹਦੀ ਡੈਥ ਹੋਈ ਹੈ, ਕੀ ਨਾਮ ਹੈਗਾ ਜੀ ਸਰ?
ਇਹਨਾਂ ਜੀ Sardar Hardeep Singh alias Sonu, son of Dilraj Singh, ਇਹ ਫਿਰੋਜ਼ਸ਼ਾਹ ਦੇ ਹੈਗੇ ਜਿਨ੍ਹਾਂ ਦੀ ਡੈਥ ਹੋਈ ਹੈ ਤੇ ਇਹ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ। ਤੇ ਜਿਹੜੇ ਇਹ ਪਤਾ ਲੱਗਿਆ ਵੀ ਕੁਝ ਇਹਨਾਂ ਦੇ ਨਗਰ ਕੀਰਤਨ ਚੱਲਦਾ ਸੀਗਾ, ਜਿਵੇਂ ਹੁਣੀ ਮੈਨੂੰ ਇਹਨਾਂ ਨੇ ਦੱਸਿਆ, ਤੇ ਉੱਥੇ ਕੁਝ ਜਾਣੇ ਨੇ ਇਹਨਾਂ ਨੇ ਕਿਸੇ ਦੇ ਨਾਲ ਟਰਾਲੀ ਟਰੂਲੀ ਲੰਘਣ ਪਿੱਛੇ ਪਹਿਲਾਂ ਲੜਾਈ ਕੀਤੀ। ਉਦੋਂ ਮਗਰੋਂ ਇਹੀ ਬੰਦੇ ਜਿਹੜੇ ਸੀਗੇ ਉਹ ਗਲਤ ਜਿਹੜੇ ਅਨਸਰ, ਉਹ ਅੱਗੇ ਜਾ ਰਹੇ ਸੀਗੇ ਨਹਿਰ ਦੇ ਨੇੜੇ ਤੇ ਉੱਥੇ ਕਿਤੇ ਇਹਨਾਂ ਦੇ ਜਿਹੜੇ ਆ ਲੜਕਾ ਜਬਰਜੰਗ ਹੈ, ਇਹਦੇ ਫਾਦਰ ਹੈ ਹਰਦੀਪ ਏਲੀਅਸ ਸੋਨੂ, ਉਹ ਤੇ ਉਹਨਾਂ ਦੇ ਨਾਲ ਕੁਝ ਜਾਣੇ ਇਹ ਜਿਹੜੇ ਜਾ ਰਹੇ ਸੀਗੇ ਤੇ ਜਿੱਥੇ ਉਹਨਾਂ ਨੇ ਇਹਨਾਂ ਦੇ ਨਾਲ ਕੋਈ ਕਿਸੇ ਗੱਲ ਤੇ ਝਗੜਾ ਹੋਇਆ ਤੇ ਲੜਾਈ ਦੇ ਵਿੱਚ ਉਹਨਾਂ ਨੇ ਫਾਇਰ ਫੂਰ ਕੀਤੇ, ਜੋ ਕਿ ਇਹਨਾਂ ਦੇ ਹਰਦੀਪ ਸਿੰਘ ਦੇ ਲੱਗੇ ਆ। ਤੇ ਬਾਕੀ ਹਜੇ ਡਿਟੇਲਸ ਤੁਹਾਨੂੰ ਜਦੋਂ ਆਪਾਂ ਇੱਕ ਦੇ ਜਾਣੇ ਇੱਕ ਦੋ ਜਾਣੇ ਅਸੀਂ ਰਾਉਂਡ ਅਪ ਕੀਤੇ ਆ, ਜਦੋਂ ਡਿਟੇਲ ਸਾਹਮਣੇ ਆਉਣਗੀਆਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਲਾਂਗੇ।
ਮੌਤ ਹੋ ਗਈ ਹੈ ਜੀ ਉਹਦੀ?
ਇਹਨਾਂ ਦੀ ਡੈਥ ਹੋ ਗਈ ਜੀ।
ਸਰ, ਕੋਈ ਪੈਸੇ ਦੇ ਲੈਣ ਦੇਣ ਬਾਰੇ ਵੀ ਦੱਸਿਆ ਜਾ ਰਿਹਾ?
ਇਹ ਦੱਸਿਆ ਜਾ ਰਿਹਾ ਵੀ ਜਿਹੜਾ ਇੱਕ ਬੰਦਾ ਹੋਰ ਸੀ, ਜਿਹੜਾ ਦੋ ਜਣੇ ਹੈਗੇ ਆ ਜਿਹੜੇ ਇੱਕ ਯੁਵਰਾਜ ਹੈ ਤੇ ਇੱਕ ਹਰਦੀਪ ਦੀਪਾ ਹੈ। ਇਹ ਦੋਨਾਂ ਦਾ, ਇਹ ਤਾਂ ਹਰਦੀਪ ਸਿੰਘ ਸੋਨੂ ਤੁਹਾਡੇ ਨਾਲ? ਹਾਂਜੀ।
ਨਹੀਂ, ਉਹਨਾਂ ਦਾ ਨਹੀਂ।
ਹਾਂ, ਤੇ ਕੋਈ ਇਹਨਾਂ ਦਾ ਜਿਹੜਾ ਇੱਕ ਬੌਬੀ ਦਾ ਤੇ ਯੁਵਰਾਜ ਦਾ ਕਿਸੇ ਦੇ ਨਾਲ ਪੈਸੇ ਦੇ ਲੈਣ ਦੇਣ ਵੀ ਹੋ ਸਕਦਾ ਹੈ। ਪਰ ਹਜੇ ਜਿਵੇਂ ਅਸੀਂ ਫੜਾਂਗੇ ਸਾਹਮਣੇ ਆਊਗਾ। ਹਜੇ ਤਾਂ ਮੈਨੂੰ ਇੱਥੇ ਪਿੰਡ ਵਾਲਿਆਂ ਨੇ ਵੀ ਸਾਰਿਆਂ ਨੇ ਦੱਸਿਆ ਵੀ ਜਦੋਂ ਨਗਰ ਕੀਰਤਨ ਚੱਲ ਰਿਹਾ ਸੀ, ਉੱਥੇ ਵੀ ਇਹਨਾਂ ਨੇ ਜਿਹੜੇ ਉਹ ਦੂਸਰੀ ਗੱਡੀ ਦੇ ਵਿੱਚ ਬੰਦੇ ਸੀਗੇ, ਉਹਨਾਂ ਨੇ ਉੱਥੇ ਵੀ ਕਿਸੇ ਦੇ ਨਾਲ ਉਹਨਾਂ ਨਾਲ ਲੜਾਈ ਝਗੜਾ ਕੀਤਾ ਸੀ ਤੇ ਉਦੋਂ ਬਾਅਦ ਇਹ ਜਿਹੜੀ ਇਹਨਾਂ ਦੀ ਜਿਹਦੀ ਮੌਤ ਹੋਈ ਹੈ, ਉਹਨਾਂ ਦੀ ਤੇ ਉਹਨਾਂ ਦੀ ਆਪਸ ਵਿੱਚ ਦੋ ਗੱਡੀਆਂ ਤੇ ਸੀਗੇ, ਆਹਮਣੋ ਸਾਹਮਣੇ ਕਿਤੇ ਲੜਾਈ ਹੋਈ ਹੈ, ਜਿਸ ਤੇ ਇਹਨਾਂ ਦੇ ਗੋਲੀ ਲੱਗੀ ਤੇ ਜਿਹਦੇ ਨਾਲ ਇਹਨਾਂ ਦੀ ਮੌਤ ਹੋ ਗਈ ਹੈ।
ਸਰ, ਇਹ ਹਰਦੀਪ ਸਿੰਘ
ਉੱਥੇ ਜੀ ਦੇਖਿਆ, ਚੈੱਕ ਕੀਤਾ, ਫਿਲਹਾਲ ਚੈੱਕ ਕਰ ਰਹੇ ਆ। ਮੌਕੇ ਤੇ ਸਾਡੇ ਜਾ ਕੇ ਦੇਖ ਕੇ ਆਏ ਆ ਤੇ ਤਿੰਨ ਕੁ ਖੋਲ ਮਿਲੇ ਆ ਤੇ ਉੱਥੇ ਤਿੰਨ ਫਾਇਰ ਹੋਏ ਤੇ ਬਾਕੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੋ ਜੂਗੀ, ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਇਹ ਹਰਦੀਪ ਸਿੰਘ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਫਿਰੋਜ਼ਸ਼ਾਹ।